ਪਾਣੀ ਵਾਸਤੇ ਸਾਡਾ ਕੋਈ ਸਰਕਾਰ ਨੇ ਮਦਦ ਨਹੀਂ ਕੀਤੀ। ਹੁਣ ਅਸੀਂ ਟੋਏ ਮਾਰ ਰਹੇ ਹਾਂ ਕਿ ਪਾਣੀ ਸੁੱਕ ਜਾਵੇ, ਸਾਡੀ ਫਸਲ ਕੱਢੀ ਜਾਵੇ, ਕਿ ਅਗਾਂਹ ਕਣਕ ਦਾਣੇ ਹੋ ਜਾਣ ਖਾਣ। ਪਾਣੀ ਸਾਡੇ 2 ਕਿੱਲਿਆਂ ਦੇ ਵਿੱਚ ਹੀ ਖੜ੍ਹਾ ਹੈ। ਹਾਂ, ਆਸੇ ਪਾਸੇ ਵੀ ਪਾਣੀ ਖੜ੍ਹਾ ਹੈ। ਸਾਡੇ ਜੀ ਇੱਥੇ ਖੜ੍ਹਾ ਹੈ, 6-7 ਕਿੱਲਿਆਂ 'ਚ ਖੜ੍ਹਾ ਹੈ ਪਾਣੀ। ਇਹਦੋਂ ਅੱਗੇ ਜਾ ਕੇ ਪਾਣੀ ਖੜ੍ਹਾ ਹੈ, 2-2.5 ਤੱਕ ਫੁੱਟ ਖੜ੍ਹਾ ਹੈ। ਕੋਈ ਮਦਦ ਨਹੀਂ ਸਾਡੀ ਕਰ ਰਿਹਾ।
ਇਹ ਫਿਰ ਟੋਏ ਤੁਸੀਂ ਮਾਰ ਰਹੇ ਜੀ, ਤੁਹਾਨੂੰ ਕੀ ਲੱਗਦਾ ਪਾਣੀ ਥੱਲੇ ਚਲਾ ਜਾਏਗਾ ਇਹਦੇ ਨਾਲ?
ਕੋਈ ਮਾੜਾ ਮੋਟਾ ਫਰਕ ਪੈ ਜਾਏਗਾ ਜੀ, ਰੇਤਾ ਥੱਲੇ ਕੋਈ ਮਾੜਾ ਮੋਟਾ ਪੀ ਸਕਦਾ ਪਾਣੀ। ਜਾਂ 2-2.5 ਮਹੀਨੇ ਹੋ ਗਏ ਐਵੇਂ ਹੀ ਪਾਣੀ ਖੜ੍ਹਾ ਹੈ। ਸਾਡੇ ਕੋਲ ਇੱਥੇ ਕੋਈ ਵੀ ਨਹੀਂ ਆਇਆ ਜੀ। ਤੇ ਮਗਰ ਤੋਂ ਹੁਣ ਅਸੀਂ ਕਿੱਧਰ ਜਾਈਏ? ਬਸ ਉੱਥੇ ਪੱਕੀਆਂ ਸੜਕਾਂ ਤੇ, ਸਕੂਲਾਂ ਤੇ ਖਲੋ ਕੇ ਵੇਖ ਕੇ ਹਟ ਜਾਂਦੇ। ਕੋਈ ਇਹਨੇ ਬੰਦਾ ਨਹੀਂ ਘੱਲਿਆ, ਕੋਈ ਕਾਰਵਾਈ ਨਹੀਂ। ਸਾਡੇ ਨਾਲ ਸਾਲ ਨਾਲ ਤਾਂ ਕਣਕਾਂ ਮੁਸ਼ਕਲ ਹੀ ਹੈਗੀਆਂ ਨੇ। ਵੇਖੋ ਮੱਘਰ ਪੋਹ 'ਚ ਗੱਡੀਆਂ ਜਾਵਣ ਦਾ 2 ਮਹੀਨੇ ਠਹਿਰ ਕੇ। ਸਾਨੂੰ ਜੀ ਹੁਣ ਹੀ ਥੋੜ੍ਹਾ ਪਾਣੀ ਘਟਿਆ ਹੈ ਕਦੋਂ ਦਾ, ਤੇ ਹੁਣ ਲੱਗੇ ਮਾਰਨ ਵੀ ਕੋਈ ਫਰਕ ਪੈ ਜਾਵੇ। ਮੰਗ ਅਸੀਂ ਤਾਂ ਆਹਨੇ ਸਰਕਾਰ ਸਾਨੂੰ ਬੀਜ ਦੇਵੇ, ਖਾਦ ਦੇਵੇ, ਪਾਣੀ ਵੀ ਕਢਵਾਵੇ ਸਾਡਾ। ਹੁਣ ਸਾਡੇ ਕੋਲ 1 ਰੁਪਈਆ ਨਹੀਂ ਹੈਗਾ ਵੀ ਕਿਹੜੀ ਇਹਨੂੰ ਵਾਹ ਕੇ ਕੱਢ ਲਵਾਂ ਦੇ ਗੱਲ। ਮੁਆਵਜ਼ੇ ਬਾਰੇ ਕਹਿ ਦਿੰਦੇ ਨੇ ਕਿ ਪੱਕੀਆਂ ਪੈਲੀਆਂ ਨੂੰ ਦੇਵਾਂਗੇ, ਕੱਚੀਆਂ ਪੈਲੀ ਵਾਲਿਆਂ ਨੂੰ ਤਾਂ ਦੇਣੀ ਨਹੀਂ।
ਤੁਹਾਡੀ ਜ਼ਮੀਨ ਕੱਚੀ ਹੈ?
ਸਾਡੀ ਜ਼ਮੀਨ ਕੱਚੀ ਹੈ ਜੀ, ਸੈਂਟਰ ਸਰਕਾਰ ਦੀ ਹੈ, ਗਰਦੌਰੀ ਚੱਲਦੀ। ਬਸ ਇਵੇਂ ਹੀ ਹੈ, ਕੋਈ ਨਾ ਕਰੇ ਤਾਂ ਔਖਾ ਹੀ ਹੈ ਕੰਮ। ਅਸੀਂ ਕਰਨੇ ਆ ਵੀ ਜਨਤਾ ਸਾਨੂੰ ਫਸਲ ਹੀ ਕੱਢ ਕੇ ਦੇ ਦੇਵੇ ਤੇ ਇੰਨੀ ਬਹੁਤ ਹੈ। ਤੇ ਸਾਡੀ ਕੱਲ੍ਹ ਨੂੰ ਦਾਣੇ ਤਾਂ ਹੋ ਜਾਣਗੇ ਖਾਣ ਜੋਗੇ। ਹਾਂ, ਇੱਥੇ ਆ ਕੇ ਪਟਵਾਰੀ ਕਰੇ, ਲਿਖ ਪੜ੍ਹ ਕਰੇ, ਸਾਰੇ ਨੰਬਰ ਲਿਖੇ, ਫਿਰ ਉਹ ਹੀ ਦੇ ਸਕਦਾ ਸਰਕਾਰ ਦੇ ਤਰਫੋਂ ਤਾਂ। ਉਹ ਆ ਤੇ ਗੇੜਾ ਹੀ ਨਹੀਂ ਮਾਰਿਆ ਉਹਨੇ।